ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ 38ਵਾਂ ਦਿਨ ਬੀਤਿਆ। ਮੋਰਚੇ ਦੇ ਆਗੂਆਂ ਨੇ 28 ਜਨਵਰੀ ਨੂੰ ਹੋ ਰਹੀ ਅਹਿਮ ਮੀਟਿੰਗ ਵਿੱਚ ਹੁਮ ਹੁਮਾ ਕੇ ਪਹੁੰਚਣ ਦਾ ਦਿੱਤਾ ਸੱਦਾ। ਹਰਦੀਪ ਨੰਗਲ ਗੜ੍ਹੀਆ ਨੇ ਆਪਣੇ ਸਾਥੀਆਂ ਸਮੇਤ ਮੋਰਚੇ 'ਚ ਸ਼ਮੂਲੀਅਤ ਕੀਤੀ। ਅੰਨੀ ਬੋਲੀ ਸਰਕਾਰ ਨੂੰ ਕੁੰਭਕਰਨੀ ਨੀਂਦ ਜਗਾਉਣ ਲਈ ਵੱਡਾ ਐਕਸ਼ਨ ਜਲਦ ਕਰਾਂਗੇ: ਬਲਵਿੰਦਰ ਕੁੰਭੜਾ। ਸਰਕਾਰ ਤੋਂ ਆਪਣੀਆਂ ਜਾਇਜ਼ ਮੰਗਾਂ ਮਨਵਾਉਣ ਲਈ ਹੋਵੋ ਇੱਕ ਮੰਚ ਤੇ ਇਕੱਠੇ: ਲਖਵੀਰ ਵਡਾਲਾ। ਸਰਕਾਰ ਇਹ ਯਾਦ ਰੱਖੇ ਕਿ ਸਾਡਾ ਸਮਾਜ ਇਕੱਠਾ ਹੋ ਕੇ ਸੜਕਾਂ ਤੇ ਉਤਰਨਾ ਵੀ ਜਾਣਦਾ ਹੈ: ਹਰਦੀਪ ਨੱਗਲ ਗੜ੍ਹੀਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ!
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਤੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪਹੁੰਚੇ ਐਸਸੀਬੀਸੀ ਮਹਾਪੰਚਾਇਤ ਫੇਸ 7 ਦੀਆਂ ਲਾਈਟਾਂ ਕੋਲੇ ਲੱਗੇ ਧਰਨੇ ਤੇ ਪਹੁੰਚੇ ਮੇਰੇ ਵੀਰ, ਮੇਰੀਆਂ ਹੋਰ ਵੀ ਅਸੀਂ ਜਿਹੜੇ ਘਰਾਂ 'ਚ ਬੈਠੇ ਸਾਡੇ ਐਸਸੀਬੀਸੀ ਸਮਾਜ ਦੇ ਲੋਕ, ਉਹਨਾਂ ਨੂੰ ਪ੍ਰੈਸ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੱਲ ਨੂੰ 11 ਵਜੇ ਇੱਥੇ ਇੱਕ ਅਹਿਮ ਮੀਟਿੰਗ ਹੋ ਰਹੀ ਹੈ, ਤਾਂ ਕਿ ਜਿਹੜੀ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ, ਮੋਰਚੇ ਦੀ ਜਿਹੜੀ ਅਗਵਾਈ ਕਰਨ ਵਾਸਤੇ ਸਾਰੇ ਆਗੂਆਂ ਦੀ ਲੋੜ ਹੈ। ਤੇ ਅਸੀਂ ਕੱਲ ਇਸ ਅਹਿਮ ਮੀਟਿੰਗ 'ਚ ਜਿਹੜਾ ਬਲਵੀਰ ਸਿੰਘ ਆਲਮਪੁਰ ਦੇ ਖਿਲਾਫ ਇੱਕ ਪਰਚਾ ਦਰਜ ਹੋਇਆ ਝੂਠਾ, ਉਹਨੂੰ ਅਰੈਸਟ ਕੀਤਾ ਗਿਆ, ਅੰਦਰ ਹੈਗਾ, ਤੇ ਉਸ ਬਾਰੇ ਵੀ ਅਸੀਂ ਸਾਰੇ ਮੋਰਚੇ ਦੇ ਆਗੂ ਆਪਣੀਆਂ ਵਿਚਾਰਾਂ ਦੇਣਗੇ ਕਿ ਕਿਵੇਂ ਉਸ ਵੀਰ ਦੀ ਜਿਹੜੀ ਹੈ ਆਪਾਂ ਮਦਦ ਕਰਨੀ ਹੈ, ਹੈਲਪ ਕਰਨੀ ਹੈ। ਸਾਰੇ ਮੋਰਚੇ ਤੇ ਅਸੀਂ ਜਿਹੜੀ ਅਪੀਲ ਵੀ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ, ਜਿਵੇਂ ਵੱਖ-ਵੱਖ ਐਸਸੀ ਸੈੱਲ, ਬੀਸੀ ਸੈੱਲ ਦੇ ਪ੍ਰਧਾਨ ਆਗੂ ਸਾਹਿਬਾਨ ਜਿਵੇਂ ਪਾਰਟੀਬਾਜ਼ੀ 'ਚੋਂ ਵੰਡੇ ਗਏ ਨੇ, ਪਾਰਟੀਬਾਜ਼ੀ ਨੂੰ ਛੱਡ ਕੇ ਕੇਵਲ ਤਾਂ ਕੇਵਲ ਆਪਣੇ ਸਮਾਜ ਦੀ ਅਗਵਾਈ ਕਰਨ ਲਈ ਕੱਲ ਨੂੰ 11 ਵਜੇ ਫੇਸ 7 ਦੀਆਂ ਲਾਈਟਾਂ ਕੋਲੇ ਪਹੁੰਚੋ, ਤਾਂ ਕਿ ਸਰਕਾਰ ਤੋਂ ਜਿਹੜੀ ਗੂੰਗੀ ਬੋਲੀ ਸਰਕਾਰ ਹੈ, ਅੰਨੀ ਸਰਕਾਰ ਹੈ ਤੇ ਜਿਹੜੀ ਕੁੱਤੀ ਚੋਰਾਂ ਨਾਲ ਰਲੀ, ਉਹਦੇ ਖਿਲਾਫ ਉੱਚੀ ਆਵਾਜ਼ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ। ਵੀਰੋ, ਕੱਲ ਨੂੰ 11 ਵਜੇ ਫੇਸ 7 ਦੀਆਂ ਲਾਈਟਾਂ ਕੋਲ ਮੋਰਚੇ ਤੇ ਪਹੁੰਚੋ।
ਪਰਮ ਸਤਿਕਾਰਯੋਗ ਸਮੂਹ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਲਖਵੀਰ ਸਿੰਘ ਵਡਾਲਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਜੋ ਸੱਤ ਫੇਜ਼ ਦੀਆਂ ਲਾਈਟਾਂ ਦੇ ਉੱਤੇ ਲੱਗਿਆ ਹੋਇਆ ਹੈ, ਅਸੀਂ ਪੂਰੇ ਪੰਜਾਬ ਦੇ ਐਸਸੀਬੀਸੀ ਸਮਾਜ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਇਹ ਮੋਰਚਾ ਲੱਗਿਆ ਹੈ, ਜਿਹੜੇ ਚੋਰਾਂ ਨੇ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਅਤੇ ਜੋ ਨੌਕਰੀਆਂ ਦਾ ਅੱਜ ਵੀ ਆਨੰਦ ਮਾਣ ਰਹੇ ਹੈ, ਰਿਟਾਇਰ ਹੋ ਚੁੱਕੇ ਹੈ, ਅਸੀਂ ਸਰਕਾਰ ਨੂੰ ਮਤਲਬ ਬਾਰ-ਬਾਰ ਇਹ ਅਪੀਲਾਂ ਕਰ ਰਹੇ ਹਾਂ ਮੋਰਚੇ ਦੇ ਥਰੂ ਕਿ ਜਿਹੜੇ ਚੋਰ ਹੈ ਉਹਨਾਂ ਨੂੰ ਫਕੜ ਕੇ ਉਹਨਾਂ ਦੇ ਸਰਟੀਫਿਕੇਟ ਰੱਦ ਕਰਕੇ, ਜਿਹੜੇ ਰੱਦ ਹੋ ਚੁੱਕੇ ਹੈ ਉਹਨਾਂ ਤੇ FIR ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ ਅਤੇ ਉਹਨਾਂ ਦੇ ਉੱਤੇ ਰਿਕਵਰੀ ਕੀਤੀ ਜਾਵੇ। ਔਰ ਦੂਜਾ ਮੈਂ ਇੱਕ ਹੋਰ ਕਹਿ ਦੇਣਾ ਚਾਹੁੰਦਾ ਕਿ ਸਰਕਾਰ ਜਿਹੜੀ ਸਾਡੇ ਐਸਸੀਬੀਸੀ ਸਮਾਜ ਦੇ ਉੱਤੇ ਧੱਕੇਸ਼ਾਹੀਆਂ, ਜ਼ੁਲਮ ਜ਼ਿਆਦਤੀਆਂ ਕਰ ਰਹੀਆਂ ਔਰ ਜਿਹੜੇ ਸਾਡੇ ਸਾਥੀਆਂ ਨੂੰ, ਜਿਹੜੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਨਾਲ ਜੁੜੇ ਹੋਏ ਆਗੂ ਹੈ, ਉਹਨਾਂ ਨੂੰ ਉਹਨਾਂ ਦੇ ਨਾਲ ਜਿਹੜਾ ਧੱਕਾ ਕਰ ਰਹੇ ਹੈ, ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਆ ਜਾਵੇ। ਕੱਲ੍ਹ ਨੂੰ ਸਾਡੇ ਇੱਥੇ ਮੋਰਚਾ ਸਥਾਨ ਦੇ ਉੱਤੇ ਜਿਹੜੀ ਇੱਕ ਮੀਟਿੰਗ ਰੱਖੀ ਗਈ ਹੈ ਔਰ ਉਸ ਮੀਟਿੰਗ ਦੇ ਵਿੱਚ ਆਉਣ ਵਾਲੀ ਜਿਹੜੀ ਰਣਨੀਤੀ ਵੀ ਤਿਆਰ ਕੀਤੀ ਜਾਊਗੀ ਔਰ ਸਰਕਾਰ ਦੇ ਖਿਲਾਫ ਇੱਕ ਵੱਡਾ ਐਕਸ਼ਨ ਹੈ ਜਿਹੜਾ ਉਹ ਲਿਆ ਜਾਵੇਗਾ। ਸੋ ਮੈਂ ਪੂਰੇ ਜਿਹੜਾ ਬਹੁਜਨ ਸਮਾਜ ਹੈ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਜਿਹੜੇ ਆਗੂ ਹੈ, ਜਥੇਬੰਦੀਆਂ ਦੇ ਆਗੂ ਹੈ, ਉਹ ਸਾਰੇ ਹੀ ਇਕੱਠੇ ਹੋ ਕੇ ਮੋਰਚਾ ਸਥਾਨ ਤੇ ਪਹੁੰਚੋ ਤਾਂ ਕਿ ਅਸੀਂ ਜਿਹੜੀ ਅਗਲੀ ਰਣਨੀਤੀ ਤਿਆਰ ਕਰਕੇ ਸਰਕਾਰ ਦੇ ਧੌਣ ਤੇ ਗੋਡਾ ਰੱਖ ਸਕੀਏ। ਇੰਨੀਆਂ ਤੁਹਾਨੂੰ ਬੇਨਤੀਆਂ ਕਰਦੇ ਹੋਏ ਤੁਹਾਡਾ ਸਾਰਿਆਂ ਦਾ ਧੰਨਵਾਦ।
ਪਰਮ ਸਤਿਕਾਰਯੋਗ, ਅੱਜ ਰਿਜ਼ਰਵੇਸ਼ਨ ਚੋਰ ਫੜੋ ਧਰਨੇ ਤੇ ਆਏ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੈਂ ਹਰਦੀਪ ਸਿੰਘ ਨੱਗਲ ਗੜ੍ਹੀਆ, ਹਲਕਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਖਰੜ, ਇਸ ਧਰਨੇ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਬਹੁਜਨ ਸਮਾਜ ਪਾਰਟੀ ਦੇ ਸਾਥੀਆਂ ਦੇ ਨਾਲ। ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਅੰਦਰ ਆ ਕੇ ਬਹੁਤ ਕੁਝ ਦੇਖਣ ਨੂੰ ਮਿਲਿਆ। ਜਿਵੇਂ ਇਸ ਮੋਰਚੇ ਦੇ ਸਾਥੀਆਂ ਨੂੰ ਸਰਕਾਰ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਹੈ, ਪਰਚੇ, ਨਜਾਇਜ਼ ਪਰਚੇ ਕੀਤੇ ਜਾ ਰਹੇ ਨੇ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਇਹ ਜੋ ਗੁੰਡਾਗਰਦੀ ਹੋ ਰਹੀ ਹੈ ਇਹਨੂੰ ਠੱਲ ਪਾਈ ਜਾਵੇ, ਨਹੀਂ ਬਹੁਜਨ ਸਮਾਜ ਸੜਕਾਂ ਤੇ ਉਤਰਨ ਤੇ ਮਜਬੂਰ ਹੋਏਗਾ। ਕਿਉਂਕਿ ਅੱਜ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇਹ 7 ਵਜੇ ਦੀਆਂ ਲਾਈਟਾਂ ਤੇ ਲੱਗਿਆ ਹੋਇਆ ਏ, ਜੋ ਐਸਸੀਬੀਸੀ ਕਮਿਊਨਿਟੀ ਦੇ ਲੋਕ ਰਿਜ਼ਰਵੇਸ਼ਨ ਲੈ ਕੇ ਆਨੰਦ ਮਾਣ ਰਹੇ ਨੇ, ਅੱਜ ਉਹਨਾਂ ਦੇ ਬੱਚਿਆਂ ਨੂੰ ਇਹਨਾਂ ਲੋਕਾਂ ਨੇ ਉਹਨਾਂ ਦੇ ਗਲਿਆਂ ਨੂੰ ਹੱਥ ਪਾਇਆ ਏ। ਕਿਉਂਕਿ ਉਹਨਾਂ ਬਹੁਤ ਲੋਕਾਂ ਨੇ ਜਿਹੜੇ ਜਾਲੀ ਸਰਟੀਫਿਕੇਟ ਬਣਵਾ ਕੇ ਨੌਕਰੀਆਂ ਹਾਸਲ ਕੀਤੀਆਂ ਏ। ਸਰਕਾਰ ਨੂੰ ਇਸ ਦਾ ਜਸਟਿਸ ਕਰਨਾ ਚਾਹੀਦਾ ਸੀ, ਨਾ ਕਿ ਇਹਨਾਂ ਗਰੀਬ ਲੋਕਾਂ ਉੱਤੇ ਧੱਕਾ ਕਰਨਾ ਚਾਹੀਦਾ ਸੀ।
ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਅਪੀਲ ਕਰਾਂਗਾ ਕਿ ਇਹਨਾਂ ਜੋ ਧਰਨਾ ਲਾਈ ਬੈਠੇ ਸਾਡੇ ਸਾਥੀ ਨੇ, ਇਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ, ਨਹੀਂ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਉਤਰਨ ਦੇ ਕੋਈ ਗੁਰੇਜ਼ ਨਹੀਂ ਕਰੇਗੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।